ਬੀੜ ਤਲਾਬ ਨਹਿਰ ਦੇ ਨੇੜੋਂ ਮਿਲੀ ਲਾਸ਼ ਦਾ ਮਾਮਲਾ ਉਲਝਿਆ। ਪੁਲਿਸ ਦੱਸ ਰਹੀ ਹੈ ਨੈਚੁਰਲ ਡੈਥ, ਲੇਕਿਨ ਪਰਿਵਾਰਕ ਮੈਂਬਰਾਂ ਨੇ ਕਿਹਾ ਹੋਇਆ ਕਤਲ। ਨਹੀਂ ਕਰਾਂਗੇ ਉਨਾ ਚਿਰ ਇਸ ਦਾ ਸੰਸਕਾਰ ਜਿੰਨਾ ਚਿਰ ਨਹੀਂ ਮਿਲੇਗਾ ਇਨਸਾਫ। ਮਾਮਲਾ ਸ਼ਨੀਵਾਰ ਨੂੰ 2 ਵਜੇ ਦੇ ਲਗਭਗ ਦਾ, ਜਿੱਥੇ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਪਹੁੰਚੇ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦਾ ਬੇਟਾ 30 ਤਰੀਕ ਨੂੰ ਘਰੋਂ ਗਿਆ ਸੀ, ਲੇਕਿਨ ਰਸਤੇ ਵਿੱਚ ਉਸ ਦਾ ਕੁਝ ਲੋਕਾਂ ਵੱਲੋਂ ਕਤਲ ਕੀਤਾ ਗਿਆ ਹੈ। ਲੇਕਿਨ ਪੁਲਿਸ ਇਸ ਮਾਮਲੇ ਨੂੰ ਨੈਚੁਰਲ ਦੱਸ ਰਹੀ ਹੈ। ਉਹਨਾਂ ਵੱਲੋਂ ਇਨਸਾਫ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਜਿੰਨਾ ਚਿਰ ਸਾਡੇ ਬੇਟੇ ਦੇ ਕਾਤਲ ਫੜੇ ਨਹੀਂ ਜਾਂਦੇ ਜਾਂ ਉਹਨਾਂ ਤੇ ਮਾਮਲਾ ਦਰਜ ਨਹੀਂ ਹੁੰਦਾ, ਉਨਾ ਚਿਰ ਸਾਡੇ ਵੱਲੋਂ ਇਹਦਾ ਸੰਸਕਾਰ ਨਹੀਂ ਕੀਤਾ ਜਾਵੇਗਾ। ਲੇਕਿਨ ਇਸ ਸੰਬੰਧੀ ਜਦ ਐਸਐਚਓ ਨਾਲ ਸਾਡੇ ਵੱਲੋਂ ਐਸਐਚਓ ਸਦਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਸੀਂ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ, ਜੋ ਵੀ ਬਣਦੀ ਕਾਰਵਾਈ ਹੋਵੇਗੀ ਸਾਡੇ ਵੱਲੋਂ ਕੀਤੀ ਜਾਵੇਗੀ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਬੀੜ ਤਲਾਬ ਨਹਿਰ ਦੇ ਨੇੜੋਂ 30 ਤਰੀਕ ਨੂੰ ਇੱਕ ਨੌਜਵਾਨ ਦੀ ਲਾਸ਼ ਮਿਲੀ ਸੀ ਤੇ ਉਸ ਨੂੰ ਲੈ ਕੇ ਪੁਲਿਸ ਨੇ ਇੱਕ ਸਮਾਜ ਸੇਵੀ ਸੰਸਥਾ ਦੇ ਸਹਿਯੋਗ ਦੇ ਨਾਲ ਇਸ ਲਾਸ਼ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਰਖਵਾਇਆ ਗਿਆ ਸੀ ਤੇ ਪਰਿਵਾਰਕ ਮੈਂਬਰਾਂ ਵੱਲੋਂ ਇਸ ਦੀ ਸ਼ਨਾਖਤ ਕੀਤੀ ਗਈ। ਤਾਂ ਪੁਲਿਸ ਇਸ ਮਾਮਲੇ ਨੂੰ ਨੈਚੁਰਲ ਦੱਸ ਰਹੀ ਹੈ, ਲੇਕਿਨ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਉਹਦੇ ਸੱਟਾਂ ਫੇਟਾਂ ਬਹੁਤ ਲੱਗੀਆਂ ਹਨ ਅਤੇ ਉਸਦੇ ਜੋ ਹੱਥ ਦੇ ਵਿੱਚ ਚੇਨ ਸੀ ਜਾਂ ਉਸਦੇ ਗਲ ਦੇ ਵਿੱਚ ਚੇਨ ਸੀ ਜਾਂ ਉਸਦਾ ਮੋਬਾਈਲ ਸੀ, ਉਹ ਨਹੀਂ ਮਿਲ ਰਿਹਾ। ਇਸ ਨੂੰ ਲੈ ਕੇ ਉਹਨਾਂ ਕਿਹਾ ਕਿ ਉਹਨਾਂ ਦੇ ਬੇਟੇ ਦਾ ਕਤਲ ਹੋਇਆ ਤੇ ਉਹਨਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ। ਉਹਨਾਂ ਕਿਹਾ ਕਿ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜਾਂ ਸਾਡੇ ਬੇਟੇ ਦੇ ਕਾਤਲਾਂ ਤੇ ਸਹੀ ਕਾਰਵਾਈ ਨਹੀਂ ਹੁੰਦੀ, ਉਨਾ ਚਿਰ ਉਹਨਾਂ ਵੱਲੋਂ ਆਪਣੇ ਬੇਟੇ ਦਾ ਸੰਸਕਾਰ ਨਹੀਂ ਕੀਤਾ ਜਾਵੇਗਾ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿੱਥੇ ਰਹਿੰਦੇ ਹੋ?
ਮੇਰਾ ਨਾਮ ਸੁਨੀਲ ਕਾਂਤ ਹੈ, ਅਸੀਂ ਪਰਸਰਾਮ ਨਗਰ ਰਹਿੰਦੇ ਹਾਂ।
ਹਾਂਜੀ, ਕੀ ਹੋਇਆ ਤੁਹਾਡੇ ਲਈ ਕਦੋਂ?
ਸਾਡੇ ਬੇਟਾ ਘਰੋਂ 1:30 ਵਜੇ ਗਿਆ ਸੀਗਾ ਤੇ ਉਸ ਤੋਂ ਬਾਅਦ ਇਹ ਵਾਪਸ ਨਹੀਂ ਆਇਆ। ਅਸੀਂ ਦੇਖਦੇ ਰਹੇ, ਸਾਨੂੰ ਨਹੀਂ ਮਿਲਿਆ। ਫਿਰ ਅਸੀਂ ਥਾਣੇ ਰਿਪੋਰਟ ਲਿਖਾਈ ਸੀਗੀ ਤੇ ਉਹਨਾਂ ਨੇ ਸਾਨੂੰ ਬਾਅਦ ਚ ਕਿਹਾ ਕਿ ਤੁਹਾਡੇ ਬੇਟਾ ਮਿਲ ਗਿਆ, ਕਹਿੰਦੇ ਨਹਿਰ ਦੇ ਕੋਲ ਮਿਲਿਆ ਹੈ ਤੁਹਾਡਾ ਬੇਟਾ, ਤਲਾਅ ਦੀ ਨਹਿਰ ਕੋਲ।
ਕਿਸ ਤਰ੍ਹਾਂ ਦੀ ਹਾਲਾਤ
ਕਹਿੰਦੇ ਨੈਚੁਰਲ ਡੈਥ ਹੈ ਹੁੰਦੀ। ਤੇ ਉਸ ਤੋਂ ਬਾਅਦ ਸਾਨੂੰ ਕਹਿੰਦੇ 7 ਵਜੇ ਅਸੀਂ ਲੈ ਆਏ ਸੀਗੇ, ਪਹਿਲੇ ਨਹੀਂ ਦੱਸਿਆ ਸਾਨੂੰ। ਅਗਲੇ ਦਿਨ ਅਸੀਂ 30 ਤਰੀਕ ਨੂੰ ਸਾਡੇ ਬੇਟੇ ਦੀ ਡੈਥ ਹੋਈ, ਸਾਨੂੰ 31 ਤਰੀਕ ਨੂੰ ਇਹ ਰਿਪੋਰਟ ਮਿਲੀ ਹੈ ਵੀ ਤੁਹਾਡਾ ਬੇਟੇ ਦੀ ਡੈਥ ਉੱਥੇ ਹੋਈ ਪਈ ਤੇ ਆਇਆ ਹੋਇਆ ਹੈ ਸਰਕਾਰੀ ਹਸਪੀਟਲ ਵਿੱਚ। ਅਸੀਂ 31 ਤਰੀਕ ਨੂੰ ਦੇਖਿਆ, ਦੇਖਿਆ ਨਹੀਂ ਬੇਟਾ, ਇਹਨਾਂ ਨੇ ਨਹੀਂ ਦੇਖਿਆ ਸਾਨੂੰ। ਅਸੀਂ 1 ਤਰੀਕ ਨੂੰ ਅੱਜ ਦੇਖਿਆ, ਸਾਡੇ ਬੇਟੇ ਦੇ ਕਾਫੀ ਸੱਟਾਂ ਵੱਜੀਆਂ ਨੇ। ਉਹ ਐਂ ਲੱਗਦਾ ਜਿਵੇਂ ਸਾਡੇ ਬੇਟੇ ਦਾ ਕਿਸੇ ਨੇ ਮਰਡਰ ਕੀਤਾ ਏ, ਬਹੁਤ ਬੁਰੀ ਤਰ੍ਹਾਂ ਮਾਰਿਆ ਹੈ। ਸਾਡਾ ਬੇਟਾ ਬਹੁਤ ਜ਼ਿਆਦਾ ਉਹਦੇ ਸੱਟਾਂ ਵੱਜੀਆਂ ਹੋਈਆਂ ਨੇ। ਹੁਣ ਉਹਦੇ ਨਾ ਹੱਥ ਵਿੱਚ ਚੈਨ ਏ, ਬ੍ਰੈਸਲੇਟ ਏ, ਨਾ ਗਲੇ ਵਿੱਚ ਚੈਨ ਏ, ਨਾ ਉਹਦੇ ਰਿੰਗ ਪਾਈ ਹੋਈ ਏ, ਨਾ ਉਹਦੇ ਕੋਲ ਮੋਬਾਈਲ ਏ। ਸਾਨੂੰ ਇਨਸਾਫ ਚਾਹੀਦਾ। ਜਿੰਨੀ ਦੇਰ ਤੱਕ ਸਾਡੇ ਬੇਟੇ ਦਾ ਕਾਤਲਾਂ ਨੂੰ ਨਹੀਂ ਫੜਿਆ ਜਾਂਦਾ, ਅਸੀਂ ਇਹਦਾ ਅੰਤਿਮ ਸੰਸਕਾਰ ਨਹੀਂ ਕਰਾਂਗੇ। ਸਾਨੂੰ ਅਪੀਲ ਕੀਤੀ ਕਰਦੇ ਹਾਂ ਅਸੀਂ, ਸਾਡੇ ਬੇਟੇ ਦੇ ਕਾਤਲ ਜਲਦੀ ਤੋਂ ਜਲਦੀ ਫੜੇ ਜਾਣ ਤੇ ਅਸੀਂ ਇਹ ਮੰਗ ਕਰਦੇ ਹਾਂ।
ਪੁਲਿਸ ਨੇ ਕੀ ਕਿਹਾ ਤੁਹਾਨੂੰ? ਪੁਲਿਸ ਕੀ ਕਹਿੰਦੀ ਹੈ?
ਪੁਲਿਸ ਦਾ ਕੋਈ ਢੰਗ ਦਾ ਸਾਨੂੰ ਜਵਾਬ ਨਹੀਂ ਦੇ ਰਹੇ। ਉਹ ਤਾਂ ਕਹਿੰਦੇ ਸੀ ਕਿ ਨੈਚੁਰਲ ਡੈਥ ਹੈ ਬੱਚੇ ਦੀ। ਜਦੋਂ ਸਾਨੂੰ ਲੱਗਦਾ ਸਾਡੇ ਮਰਡਰ ਬਹੁਤ ਜ਼ਿਆਦਾ ਮਾਰਿਆ ਹੈ।
ਤੁਹਾਨੂੰ ਕੀ ਲੱਗਦਾ ਹੈ?
ਹੁਣ ਨੂੰ ਇੱਥੋਂ ਲੈ ਕੇ ਕਿ ਨਹੀਂ?
ਅਸੀਂ ਨਹੀਂ ਲੈ ਕੇ ਆਵਾਂਗੇ ਦੇਰ ਤੱਕ ਦੀ ਲਾਸ਼।
ਮੇਰਾ ਅਜੇ, ਪਰਸਨ ਵਾਸੀ।
ਕੀ ਘਟਨਾ ਹੋਈ?
ਜੀ, ਮੇਰਾ ਭਰਾ ਆਪਣਾ ਸੋ ਮੰਗਲ ਬੁੱਧ ਮੰਗਲਵਾਰ ਤੋਂ ਨੋਇਡਾ ਮੇਰੇ ਨਾਲ ਰਹਿੰਦਾ ਸੀ, ਘਰੇ ਆਇਆ ਵੋਟਾਂ ਦੇ ਪਿੱਛੇ, ਤੇ ਬੁੱਧਵਾਰ ਦੀ ਮਤਲਬ ਗੈਪ ਸੀਗਾ ਤੇ ਵੀਰਵਾਰ ਨੂੰ 1 ਵਜੇ ਕਿਸੇ ਦਾ ਫੋਨ ਆਇਆ ਤੇ ਵੀ ਸਾਡੇ ਬਾਰੇ ਕੋਈ ਨੇੜੇ ਤੇੜੇ 1:15 ਵਜੇ ਨੇੜੇ ਘਰੋਂ ਚਲਾ ਗਿਆ ਤੇ 1:30 ਵਜੇ ਤੋਂ ਬਾਅਦ ਦਾ ਫੋਨ ਆਫ ਆ ਰਿਹਾ ਸੀਗਾ। ਅਸੀਂ 4 4:30 ਵਜੇ ਤੱਕ ਭਾਲ ਵਗੈਰਾ ਸ਼ੁਰੂ ਕੀਤੀ ਤੇ ਸਾਨੂੰ ਬੰਦਾ ਨਹੀਂ ਮਿਲਿਆਗਾ ਤੇ ਅਸੀਂ ਲੋਕਲ ਕੈਨਾਲ ਚੌਂਕੀ 'ਚ ਰਿਪੋਰਟ ਲਿਖਾ ਕੇ ਕਿ ਸਾਡਾ ਮੁੰਡਾ ਨਹੀਂ ਮਿਲ ਰਿਹਾ ਹੈਗਾ। ਸਾਨੂੰ ਕਿਸੇ 10 ਵਜੇ ਬੰਦੇ ਦਾ ਕਾਲ ਆਉਂਦਾ ਕਿ ਤੁਹਾਡੀ ਐਕਟਿਵਾ 10 ਨੰਬਰ ਗਲੀ ਪ੍ਰਤਾਪ ਨਗਰ 'ਚ ਮਿਲੀ ਹੈ, ਖੜੀ ਹੈ। ਤੇ ਅਸੀਂ ਕਿਹਾ ਜੀ ਠੀਕ ਹੈ, 10 ਨੰਬਰ ਪ੍ਰਤਾਪ ਨਹੀਂ ਖੜੀ, ਲਾਏ ਅਸੀਂ। ਕਹਿੰਦੇ ਫੋਨ ਨੰਬਰ ਅਸੀਂ ਆਨਲਾਈਨ ਕੱਢਿਆ, ਮੈਨੂੰ ਨਹੀਂ ਪਤਾ ਆਨਲਾਈਨ ਕਿਵੇਂ ਕੱਢਿਆ ਨੰਬਰ, ਕਿਵੇਂ ਆਇਆ ਚੱਕਰ। ਤੇ ਉਸ ਤੋਂ ਬਾਅਦ ਵੀ ਜਦੋਂ ਨੰਬਰ ਆਪਾਂ ਕੱਢਿਆ, ਉਸ ਤੋਂ ਬਾਅਦ ਆਪਾਂ ਸਵੇਰੇ ਜਾ ਕੇ ਪਾਪਾ ਨੇ ਫੋਟੋ ਦੇ ਕੇ ਆਏ ਉਹਨਾਂ ਨੂੰ ਵੀ ਮੁੰਡੇ ਦੀ, ਕਹਿੰਦੇ ਮੁੰਡਾ ਸਾਡੇ ਕੋਲੋਂ ਲੱਭਿਆ ਨਹੀਂ ਹਜੇ, ਤੇ ਜਦ ਕਿ ਮੀਡੀਆ ਦੇ ਵਿੱਚ ਇਸ ਤੋਂ ਪਹਿਲਾਂ ਦੀ ਖਬਰ ਆਈ ਹੋਈ ਸੀਗੀ।
ਕੀ ਕਿਹਾ ਸੀ ਮੀਡੀਆ ਦੇ ਵਿੱਚ, ਕਿਸ ਤਰ੍ਹਾਂ?
ਸਾਨੂੰ ਤਾਂ ਆਪ ਨਹੀਂ ਪਤਾ ਸੀ, ਸਾਨੂੰ ਤਾਂ ਅੱਜ ਦੀ ਇਸ ਰਿਪੋਰਟ ਮਿਲਿਆ ਕਿ ਮੀਡੀਆ ਕੋਲ ਪਹਿਲਾਂ ਦੀ ਰਿਪੋਰਟ ਪਹੁੰਚੀ ਹੋਈ ਹੈ ਸਾਰੀ, ਵੀ ਨਿਊਜ਼ ਪੇਪਰਾਂ ਦੀ ਰਿਪੋਰਟ ਆਈ ਹੋਈ ਹੈ ਵੀ।
ਅੱਜ ਤੁਹਾਨੂੰ ਕੀ ਕਿਹਾ ਪੁਲਿਸ ਨੇ?
ਮੈਂ ਤੁਹਾਨੂੰ ਦੱਸਦਾ ਜੀ, ਕੱਲ ਫਿਰ ਸਾਨੂੰ ਸ਼ਾਮੀ ਦੱਸਿਆ ਦੁਪਹਿਰੇ ਕਿ ਤੁਹਾਡਾ ਮੁੰਡਾ ਇਹ ਹੈਗਾ, ਸ਼ਨਾਖਤ ਕਰ ਲਓ। ਅਸੀਂ ਫੋਟੋ ਸ਼ਨਾਖਤ ਕੀਤੀ। ਅਸੀਂ ਇੱਕ ਦੋ ਜਣਿਆਂ ਨੂੰ ਦੱਸਿਆ ਵੀ ਸਾਨੂੰ, ਅਸੀਂ ਆਦ ਜੋ ਵੈਰੀਫਿਕੇਸ਼ਨ ਕੀਤੀ ਕਿਹੜੇ ਬੰਦੇ ਨੇ, ਉਹਨਾਂ ਘਰੇ ਜਾ ਕੇ ਕਹਿੰਦੇ ਜੀ 179 ਹੈਗਾ, ਨੈਚੁਰਲ ਕੇਸ ਆਫ ਡੈਥ ਹੈ। ਸਾਨੂੰ ਕੱਲ ਬੋਡੀ ਨਹੀਂ ਦੇਖਣ ਦਿੱਤੀ ਤੇ ਅਸੀਂ ਅੱਜ ਵੀ ਰਿਕੁਐਸਟ ਕਰਦੇ ਰਹੇ ਵੀ ਤੁਸੀਂ ਗੁੰਮਨਾਮ ਪਾ ਕੇ ਤੁਸੀਂ FIR ਕਟਾ ਦਿਓ। ਚਲੋ ਠੀਕ ਹੈ, ਅਸੀਂ ਇਹਨਾਂ ਨੂੰ ਕਨਵਿੰਸ ਹੋ ਗਏ because convincing ਵਿੱਚ ਇਹ ਹੈਗਾ ਸੀ ਕਿ ਆਪਣੀ ਵੀ ਨੈਚੁਰਲ ਡੈਥ ਹੈਗੀ ਹੈ ਤੇ ਵੀ ਕੁਝ ਹੋਇਆ ਪੇਟ ਦੇ ਵਿੱਚ ਤਾਂ ਰਿਪੋਰਟ ਦੇ ਚ ਆ ਜਾਊਗਾ।
ਹੁਣ ਕੀ ਹੋਇਆ ਫਿਰ?
ਹੁਣ ਸਰ ਬੋਡੀ ਫੱਟੜ ਹੈ ਪੂਰੀ, ਲੱਤਾਂ ਟੁੱਟੀਆਂ ਹੋਈਆਂ, ਸਿਰ ਚੋਂ ਖੂਨ ਆ ਰਿਹਾ ਹੈ, ਇੱਧਰੋਂ ਸਾਰੀ ਸੱਟਾਂ, ਇੱਥੋਂ ਸਾਰੀ ਸੱਟਾਂ ਹੈ, ਫੋਨ ਚੋਰੀ ਕੀਤਾ ਹੋਇਆ ਇਹਦਾ, ਫੋਨ ਦੀ ਰਿਪੋਰਟ ਨਹੀਂ ਲਿਖੀ ਸੀਗੀ। ਇੱਥੋਂ ਸਾਰੀ ਸੱਟਾਂ, ਇੱਥੋਂ ਸਾਰੀ ਸੱਟਾਂ, ਬੋਡੀ ਸਾਰੀ ਫ੍ਰੈਕਚਰ ਕੀਤੀ ਮੁੰਡੇ ਦੀ, ਮੂੰਹ ਤੋਂ ਤੋੜਿਆ ਪਿਆ ਸਾਰਾ, ਅੱਖ ਦੇ ਅੰਦਰ ਪਤਾ ਨਹੀਂ ਕੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
Sir, panel DSP SSP rank ਇਸ ਦੀ ਕਾਰਵਾਈ ਕਰਨ, ਕਿਉਂਕਿ ਮੈਂ SHO ASI rank ਤੇ ਮੈਂ ਕਾਰਵਾਈ ਨਹੀਂ ਕਰਵਾਣੀ। ਦੂਸਰਾ ਜਿਹੜੀ ਜੁਡੀਸ਼ਰੀ ਹੈ ਆਪਣੀ ਗਵਰਨਮੈਂਟ ਹਸਪਤਾਲ ਸੀਐਮਓ ਦੀ, ਇਹ ਪੂਰਾ ਬੈਠੇ ਤੇ ਇਸ ਦੀ ਪ੍ਰੋਪਰ ਜਾਂਚ ਨਾਲ ਕੀਤਾ ਜਾਵੇ, ਕਿਉਂਕਿ ਦੋ ਬੰਦਿਆਂ ਤੇ ਹੁਣ ਨਹੀਂ ਚੱਲ ਸਕਦਾ ਹੈਗਾ।
ਡੈਡ ਬੋਡੀ ਲਾਉਂਗੇ ਕਿ ਨਹੀਂ ਲਾਉਂਗੇ ਹੁਣ?
ਨਹੀਂ, ਡੈਡ ਬੋਡੀ ਨਹੀਂ ਲੈਣੀ ਅਸੀਂ।
ਕਿੰਨਾ ਚਿਰ ਲਈ ਡੈਡ ਬੋਡੀ?
ਜਿੰਨ ਤੱਕ ਇਨਸਾਫ ਨਹੀਂ ਮਿਲਦਾ ਆਪਾਂ ਨੂੰ, ਕਿਉਂਕਿ ਸਾਨੂੰ ਕਿਹਾ ਗਿਆ ਨੈਚੁਰਲ ਹੈ, ਅਸੀਂ ਲੈਣ ਆਏ ਨੈਚੁਰਲ ਦੇਖੇ, ਇਹਨਾਂ ਨੇ ਕਿ ਸਾਨੂੰ ਝੂਠ ਕਿਉਂ ਬੋਲੇ ਕਿ ਨੈਚੁਰਲ ਬੋਲ ਕੇ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਘਰ ਮੇਰਾ ਨਾਮ ਭੀਮ ਸੈਨ ਹੈਗਾ।
ਕਿੱਥੇ ਰਹਿੰਦੇ ਹੋ?
ਅਸੀਂ ਪਰਸਨਾਮ ਗਲੀ ਨੰਬਰ 2 ਸਿੱਧੂ ਸਿੰਘ।
ਕੀ ਕੀ ਹੋਇਆ ਹੁਣ, ਕੀ ਹੋਇਆ?
ਮੇਰਾ ਬੇਟਾ 1:30 ਵਜੇ, ਯਾਨੀ ਕਿ ਅਸੀਂ 28 ਤਰੀਕ ਨੂੰ ਨਿਓਡਾ, ਅਸੀਂ ਨਿਓਡਾ ਰਹਿੰਦੇ ਹੈਗੇ ਆ। ਇਹ ਯਾਨੀ ਕਿ ਮੁੰਡੇ ਦਾ ਨਾ, ਮੈਂ ਜਤਿੰਦਰ ਡਾਕਟਰ ਡੈਂਟਲ, ਉਹਦੇ ਕੋਲ ਕੈਪ ਚੜਵਾਏ ਸੀ 2 ਮਹੀਨੇ ਪਹਿਲਾਂ, ਤੇ ਉਹ ਕੈਪ ਇੱਕ ਉਤਰ ਗਿਆ, ਉਹਨੇ ਬੱਬਲ ਗਮ ਖਾਧਾ ਨਿਓਡਾ। ਤੇ ਮੈਂ ਕਿਹਾ ਚੱਲ ਪੁੱਤਰ, ਵੱਡੇ ਮੁੰਡੇ ਨੂੰ ਰਿਸ਼ਤਾ ਦੇਖਣ ਆਉਣਾ ਹੈ। ਸ਼ਨੀਵਾਰ ਮੁੰਡੇ ਦਾ ਉਹ ਘਰ ਦੇਖ ਜਾਣਗੇ, ਨਾਲ ਤੇਰਾ ਕੈਪ ਚਲਾ ਦੇਣਾ ਤੇ 2 ਤਰੀਕ ਨੂੰ ਆਪਾਂ ਵਾਪਸ ਆ ਜਾਵਾਂਗੇ। ਕਹਿੰਦਾ ਪਾਪਾ ਚੱਲ ਚੱਲਦੇ ਆ। ਅਸੀਂ 28 ਤਰੀਕ ਨੂੰ, ਮੇਰੇ ਕੋਲ ਟਿਕਟਾਂ ਦੀ ਬੁਕਿੰਗ ਹੈਗੀ ਆ, ਇਹਦੇ ਚ ਰਿਕਾਰਡ ਹੈਗਾ। ਤੇ 1:30 ਵਜੇ ਮੁੰਡਾ ਮੇਰਾ ਨਿੱਕੀ ਘਰੋਂ ਗਿਆ ਤੇ ਜਾਂਦਾ ਪਿਆ ਸਕੂਟੀ। ਮੈਂ ਕਿਹਾ ਪੁੱਤਰ ਤੇਰੇ ਵੱਡੇ ਭਰਾ ਨਹੀਂ ਆਣਾ, ਅੰਬ ਤੇ ਲੀਚੀਆਂ ਨਹੀਂ। ਮੈਂ ਉਹਨੂੰ ਪੈਸੇ ਦਿੱਤੇ ਹੈਗੇ 200 ਰੁਪਿਆ। ਮੈਂ ਕਿਹਾ 200 ਰੁਪਈਆ ਲੈ ਜਾ, ਸਮਾਨ ਲੈ ਆਈ, ਸਮਾਨ ਲੈ ਆਈ। ਤੇ ਢਾਈ ਤਿੰਨ, 3, 3:30 ਵੱਜ ਗਏ ਤੇ ਆਇਆ ਹੀ ਨਹੀਂ, ਪਾਰੂ ਆਇਆ ਹੀ ਨਹੀਂ ਹੈਗਾ। ਮੈਂ ਆਪਣੀ ਮੰਮੀ ਨੂੰ ਕਿਹਾ, ਮੈਂ ਵਹੀਕਲ, ਮੈਨੂੰ ਮੋਟਰਸਾਈਕਲ ਚਲਾਉਣਾ ਨਹੀਂ ਆਉਂਦਾ, ਕਾਰ ਮੈਨੂੰ ਚਲਾਉਣੀ ਆਉਂਦੀ, ਐਕਟਿਵਾ ਉਹ ਲੈ ਗਿਆ। ਮੈਂ ਮਗਰ ਕਿਵੇਂ ਉਹਨੂੰ ਪਤਾ ਕਰਨਾ ਵੀ ਆਇਆ ਨਹੀਂ, ਧੁੱਪ, ਮੇਰਾ ਧੁੱਪ ਹੈਗੀ ਬਹੁਤ ਜ਼ਿਆਦਾ। ਤੇ ਅਸੀਂ ਨਾ ਫੋਨ, ਇਹਨੇ ਫੋਨ ਕੀਤੀ ਗਏ, ਫੋਨ ਮੇਰੇ ਕੋਲ ਰਿਕਾਰਡ ਹੈਗਾ ਫੋਨ ਦਾ ਸਾਰੀ ਉਹ ਅਸੀਂ ਭਰੀ।
ਅੱਗੇ ਕੀ ਹੋਇਆ ਫਿਰ?
ਫਿਰ ਹੁਣ ਕੀ ਹੋਇਆ ਹੁਣ?
ਹੁਣ ਪਤਾ ਕੀ ਹੋਇਆ ਜੀ, ਸਾਨੂੰ ਅੱਜ ਅਸੀਂ ਗਏ ਕੋਤਵਾਲੀ ਚ, ਕੱਲ੍ਹ ਦੇ ਅਸੀਂ ਫਿਰਦੇ ਹਾਂ, ਧੱਕੇ ਖਾਂਦੇ ਹਾਂ। ਮੁੰਡੇ ਨੂੰ ਮਾਰ ਕੇ ਸੱਟਿਆ ਹੈਗਾ। ਸਾਨੂੰ ਕਹਿੰਦੇ ਕੁਦਰਤੀ ਡੈਥ ਹੈਗੀ ਆ। ਇੱਕ ਤਾਂ ਉਹਨਾਂ ਮੋਬਾਈਲ ਖੋਹ ਲਿਆ, ਇੱਕ ਇੱਥੇ ਚਾਂਦੀ ਦੀ ਚੈਨ ਪਾਈ ਸੀ, ਉਹ ਖੋਹ ਲਈ, ਇੱਕ ਚੈਨ ਇੱਥੇ ਪਾਈ ਸੀ।
ਸੱਟਾਂ ਕਿੰਨੀਆਂ ਹੈਗਾ ਉਹਦੇ?
ਸੱਟਾਂ ਬਹੁਤ ਹੈਗੀਆਂ, ਤੁਸੀਂ ਆਪ ਵੈਰੀਫਾਈ ਕਰੋ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਕਹਿੰਦਾ ਅਸੀਂ ਉਹ ਕੈਦੀਆਂ ਨੂੰ ਜਿਹੜੇ ਮੇਰੇ ਬੱਚੇ, ਮੇਰੀ ਕਾਲੀ ਸੁਣੋ, ਮੇਰੇ ਵੱਡੇ ਮੁੰਡੇ ਨੇ ਤਾਂ ਬਾਹਰ ਚਲੇ ਜਾਣਾ, ਕੰਪਨੀ ਨੇ ਬਾਹਰ, ਮੈਂ ਇਸ ਛੋਟੇ ਮੁੰਡੇ ਨੇ ਮੈਨੂੰ ਸਹਾਰਾ ਦੇਣਾ, ਮੇਰਾ ਸਹਾਰਾ ਕੌਣ ਬਣੂਗਾ ਦੱਸੋ?
ਹੁਣ ਕੀ ਮੰਗ ਕਰਦੇ ਹੋ ਫਿਰ?
ਮੈਂ ਕਹਿੰਦਾ ਵੀ ਜਿਹੜੇ ਯਾਨੀ ਕਿ ਪੁਲਿਸ ਮੁਖੀ ਹੈਗਾ, ਇਹਦੇ ਤੇ ਵੀ ਕਾਰਵਾਈ ਕੀ
ਤੁਸੀਂ ਕਹੋ ਵੀ ਸਾਨੂੰ ਇਨਸਾਫ ਦੀ ਮੰਗ ਦਿਓ ਜੀ, ਸਾਡੀ ਇਨਸਾਫ ਦੀ ਮੰਗ ਆ, ਸਾਡੇ ਬੱਚੇ ਨੂੰ ਇਨਸਾਫ ਦਿਓ।
ਮੈਂ ਪੁਲਿਸ ਮੁਖੀ ਨੂੰ ਕਹਿੰਦਾ ਵੀ ਮੈਂ ਪੁਲਿਸ ਮੁਖੀ ਨੂੰ ਕਹਿੰਦਾ ਵੀ ਮੇਰੇ ਬੱਚੇ ਨੂੰ ਜਲਦੀ ਇਨਸਾਫ ਦਿਓ। ਮੈਂ ਡੈੱਡ ਬੋਡੀ ਦਾ ਤਾਂ ਸੰਸਕਾਰ ਤੇ ਮੈਂ
ਵੈਰੀਫਾਈ ਕਰੋ ਜੀ ਚੰਗੀ ਤਰ੍ਹਾਂ ਵੀ ਸਾਡੇ ਬੱਚੇ ਦੀ।
ਡੈਡ ਬੋਡੀ ਲਾਉਂਗੇ ਤੁਸੀਂ?
ਹਾਂਜੀ।
ਡੈਡ ਬੋਡੀ ਕਦੋਂ ਲਾਉਂਗੇ?
ਮੇਰੇ ਬੱਚੇ ਦਾ ਤਾਂ ਕੀ ਜਦ ਨਹੀਂ ਮਿਲੂਗਾ ਕਿ ਕੋਈ ਕਾਤਲ, ਤੇ ਮੈਂ ਨਹੀਂ ਡੈੱਡ ਬੋਡੀ ਲਾਵਾਂਗਾ। ਮੇਰੀ ਇੱਕ ਗੱਲ, ਮੈਂ ਪਨਗੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਕਹਿੰਦਾ ਵੀ ਮੇਰੇ ਕਾਤਲਾਂ ਦਾ, ਬੱਚੇ ਦੇ ਕਾਤਲਾਂ ਨੂੰ ਫੜੋ, ਜਿਹੜੇ ਜਿੱਥੇ ਨਗੀ ਸਾਡਾ ਕੇ ਬੱਚਾ, ਸਾਡੀ ਫਾਈਲਿੰਗ ਹੋਈ ਹੈ ਬੱਚੇ ਦੀ ਕਿ
ਕਿੱਥੇ ਹੋਇਆ ਸੀ ਇਹਦਾ? ਕਿੱਥੇ ਕਿੱਥੇ ਹੋਇਆ ਸੀ?
ਸਾਨੂੰ ਤਾਂ ਇੰਨਾ ਪਤਾ ਹੀ ਨਹੀਂ ਪਰ ਰਾਹੁਲ ਕਿੱਥੇ ਹੋਇਆ ਸੀ।
ਨਹਿਰ ਕੋਲੋਂ ਕਹਿੰਦੇ, ਨਹਿਰ ਤੋਂ ਬਾਹਰ।
ਮੈਂ ਉਹ ਬੀੜ ਤਲਾਬ, ਬੀੜ ਤਲਾਬ।
ਇਹਨਾਂ ਦੀ ਗੱਲ।
ਕਿਹੜਾ ਥਾਣਾ ਆਪਣਾ?
ਇੰਸਪੈਕਟਰ ਬਲਵਿੰਦਰ ਸਿੰਘ ਜੀ, ਥਾਣਾ ਸਦਰ ਬਠਿੰਡਾ ਜੀ।
ਕੀ ਗੱਲ ਹੋਈ ਹੈ ਜਿਹੜਾ ਇੱਕ ਹੋਏ ਆਪਣੇ ਡੈੱਡ ਬੋਡੀ ਆਈ ਸੀਗੀ ਜੀ?
ਇਹ ਪਰਸੋਂ ਸ਼ਾਮ ਨੂੰ ਸਾਨੂੰ ਇੱਕ ਅਨਨੋਨ ਡੈੱਡ ਬੋਡੀ ਮਿਲੀ ਸੀ, ਜਿਹਨੂੰ ਅਸੀਂ ਸਿਵਲ ਹਸਪਤਾਲ ਬਠਿੰਡਾ ਵਿਖੇ ਦਾਖਲ ਕਰਵਾ ਦਿੱਤਾ ਸੀ। ਕੱਲ੍ਹ ਇਹਨਾਂ ਦੀ ਸ਼ਨਾਖਤ ਹੋ ਗਈ। ਕੱਲ੍ਹ ਸ਼ਾਮ ਨੂੰ ਦੇ ਵਾਰਸ ਸਾਡੇ ਕੋਲ ਆ ਗਏ ਸੀ, ਜਿਸ ਦਾ ਲੜਕੇ ਦਾ ਨਾਮ ਕਾਰਤਿਕ ਅਰੋੜਾ ਹੈ, ਪਰਸਰਾਮ ਨਗਰ ਦਾ ਰਹਿਣ ਵਾਲਾ ਹੈ, 27 ਸਾਲ ਦੀ ਉਮਰ ਆ। ਤੇ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ। ਜੋ ਵੀ ਬਾਅਦ ਪੜਤਾਲ ਗੱਲ ਸਾਹਮਣੇ ਆਊਗੀ, ਉੱਦਾਂ ਦੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਪਰਿਵਾਰਕ ਮੈਂਬਰ ਕਹਿ ਰਹੇ ਵੀ ਮਰਡਰ ਦਾ ਮਾਮਲਾ ਚੱਕਿਆ।
ਮਰਡਰ ਹੋਇਆ ਜੀ।
ਉਹ ਜੀ ਪੜਤਾਲ ਕਰ ਰਹੇ ਹਾਂ ਜੀ ਅਸੀਂ। ਪੋਸਟਮਾਰਟਮ ਤੋਂ ਬਾਅਦ ਜੋ ਵੀ ਕਾਰਵਾਈ ਸਾਨੂੰ ਪਤਾ ਲੱਗੂਗੀ, ਅਮਲ 'ਚ ਲਿਆਵਾਂਗੇ ਕਾਰਵਾਈ।